ਕਚਹਿਰੀ ਲਾ ਕੇ ਬੈਠਾ ਹੋਇਆ, ਲੋਕਾਂ ਨੂੰ ਸੁਨੇਹੇ ਭੇਜੇ ਹੋਏ ਨੇ। ਮਲੇਰ ਕੋਟਲੇ ਵਾਲਾ ਸ਼ੇਰ ਮੁਹੰਮਦ ਖਾਨ ਨਾਲ ਬੈਠਾ ਜੀ, ਸੁੱਚਾ ਨੰਦ ਨਾਲ ਬੈਠਾ ਜੀ, ਹੋਰ ਸਾਰੇ ਨਾਲ ਬੈਠੇ ਨੇ। ਲੋਕਾਂ ਨੂੰ ਇਕੱਠਿਆਂ ਕੀਤਾ, ਕਹਿੰਦੇ ਦੇਖਿਓ ਅੱਜ ਗੁਰੂ ਗੋਬਿੰਦ ਸਿੰਘ ਜੀ ਦੇ ਬੱਚੇ ਸਾਡੇ ਅਗਾੜੀ ਕਿੱਦਾਂ ਝੁਕਦੇ ਨੇ, ਵੇਖਿਓ ਅੱਜ। ਵਜ਼ੀਰ ਖਾਨ ਨੇ ਆਖਿਆ ਕਿ ਇਹਨਾਂ ਦੀ ਬਜ਼ੁਰਗ ਦਾਦੀ ਨੂੰ ਨਾਲ ਨਾ ਲੈ ਕੇ ਆਇਓ ਕਚਹਿਰੀ ਦੇ ਵਿੱਚ, ਕਿਉਂਕਿ ਬੱਚੇ ਨੇ, ਉਹਦੀ ਨਜ਼ਰ ਦੇ ਵਿੱਚ ਬੱਚੇ ਨੇ। ਕਹਿੰਦੇ ਬੱਚੇ ਜਦੋਂ ਵੱਡੇ ਨਾਲ ਹੋਣ ਤੇ ਸਹਾਰਾ ਮਿਲ ਜਾਂਦਾ ਜੀ ਉਹਨਾਂ ਨੂੰ। ਲੈ ਕੇ ਆਏ ਨੇ। ਜਦੋਂ ਸਾਹਿਬਜ਼ਾਦੇ ਵਜ਼ੀਰ ਖਾਨ ਦੇ ਸਾਹਮਣੇ ਗਏ ਨੇ, ਤੇ ਜਦੋਂ ਸਾਹਮਣੇ ਗਏ ਨੇ ਉੱਚੀ ਸਾਰੀ ਫਤਿਹ ਬੁਲਾਈ ਏ, ਉੱਚੀ ਆਵਾਜ਼ ਦੇ ਵਿੱਚ ਫਤਿਹ ਬੁਲਾਈ ਏ, ਦੋਵਾਂ ਭਰਾਵਾਂ ਨੇ ਫਤਿਹ ਬੁਲਾਈ ਏ। ਫਤਿਹ ਜਦੋਂ ਬੁਲਾਈ ਏ ਤੇ ਵਜ਼ੀਰ ਖਾਨ ਦੀਆਂ ਲੱਤਾਂ ਕੰਬ ਜਾਂਦੀਆਂ, ਕਹਿੰਦੇ ਇੰਨੇ ਤਸੀਹਿਆਂ ਤੋਂ ਬਾਅਦ ਚ ਵੀ ਇਹਨਾਂ ਦੀ ਜ਼ੁਬਾਨ ਤੇ ਫਤਿਹ ਆ। ਮਲੇਰ ਕੋਟਲੇ ਵਾਲਾ ਕਹਿੰਦਾ ਕਿ ਇਹ ਨਹੀਂ ਮੰਨਣਗੇ, ਸੁੱਚਾ ਨੰਦ ਕਹਿੰਦਾ ਇਹ ਨਹੀਂ ਮੰਨਣਗੇ। ਇੰਨੇ ਤਸੀਹੇ ਦੇ ਕੇ ਵੀ ਜਿਹਨਾਂ ਦੀ ਜ਼ੁਬਾਨ ਤੇ ਫਤਿਹ ਆ, ਉਹ ਇਹ ਕਦੇ ਨਹੀਂ ਮੰਨਣਗੇ, ਤੇਰੇ ਤੋਂ ਜਿੱਤ ਜਾਣੇ ਵਜ਼ੀਰ ਖਾਨ। ਇੱਥੇ ਮੈਂ ਇੱਕ ਬੇਨਤੀ ਕਰ ਦਿਆਂ, ਸਾਡੀ ਫਤਿਹ ਕਿੱਥੇ ਗਈ ਆ? ਸਿੱਖੋ, ਤੁਹਾਡੀ ਫਤਿਹ ਕਿੱਥੇ ਰੱਖੀ ਆ ਪਤਾ ਕਿਸੇ ਨੂੰ? ਸਿੱਖਾਂ ਦੇ ਘਰਾਂ ਚੋਂ ਫਤਿਹ ਗਾਇਬ ਹੈ ਜੀ ਅੱਜ। ਅਸੀਂ ਬੱਚਿਆਂ ਨੂੰ ਪੜ੍ਹਾਉਣਾ ਮਾੜੀ ਗੱਲ ਨਹੀਂ ਬੱਚਿਆਂ ਨੂੰ, ਪਰ ਸਾਨੂੰ ਸ਼ਬਦਾਂ ਦਾ ਵੀ ਨਹੀਂ ਪਤਾ ਸ਼ਬਦ ਕਿਹੜੇ ਸਹੀ ਨੇ ਤੇ ਕਿਹੜੇ ਗਲਤ ਨੇ। ਸਿੱਖ ਦੇ ਘਰੋਂ ਫਤਿਹ ਦਾ ਗਾਇਬ ਹੋ ਜਾਣਾ, ਸਿੱਖ ਦੇ ਘਰੇ ਹਨੇਰਾ ਹੋ ਜਾਣਾ, ਸਿੱਖ ਦੇ ਘਰੋਂ ਗੁਰਬਾਣੀ ਦਾ ਗਾਇਬ ਹੋ ਜਾਣਾ, ਮੰਨ ਲਓ ਸਿੱਖ ਦੇ ਘਰੋਂ ਚਾਨਣ ਦਾ ਦੂਰ ਹੋ ਜਾਣਾ। ਗੁਰਸਾਖੀ ਕਾ ਉਜਿਆਰਾ, ਗੁਰੂ ਦੀ ਬਾਣੀ ਚਾਨਣ ਹੈ, ਤੇ ਤੁਸੀਂ ਘਰ ਤੋਂ ਚਾਨਣ ਹੀ ਗਾਇਬ ਕਰੀ ਬੈਠੇ ਹੋ। ਸਤਿਗੁਰੂ ਜੀ ਦੇ ਬੱਚਿਆਂ ਨੇ, ਸਾਹਿਬਜ਼ਾਦਿਆਂ ਨੇ ਫਤਿਹ ਬੁਲਾਈ ਉੱਚੀ ਆਵਾਜ਼ ਦੇ ਵਿੱਚ, ਵਜ਼ੀਰ ਖਾਨ ਕੰਬ ਗਿਆ ਜੀ। ਅੱਜ ਫਿਰ ਭੇਜ ਦਿੱਤਾ, ਕਹਿੰਦੇ ਜਾਓ, ਨਾ ਇਹਨਾਂ ਨੂੰ ਪ੍ਰਸ਼ਾਦਾ ਦੇਣਾ, ਨਾ ਇਹਨਾਂ ਨੂੰ ਪਾਣੀ ਦੇਣਾ, ਇਹਨਾਂ ਨੂੰ ਬਾਕੀ ਕੈਦੀਆਂ ਵਾਂਗੂ ਨਹੀਂ ਰੱਖਣਾ, ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਰੱਖੋ, ਇਹ ਕੱਲ੍ਹ ਨੂੰ ਬਦਲ ਜਾਣਗੇ। ਇੱਕ ਸੌ ਚਾਲੀ ਫੁੱਟ ਉੱਚਾ ਹੈ ਠੰਡਾ ਬੁਰਜ, ਇੱਕ ਸੌ ਚਾਲੀ ਫੁੱਟ। ਠੰਡੀਆਂ ਹਵਾਵਾਂ ਚੱਲਦੀਆਂ ਨੇ, ਬਾਰਿਸ਼ਾਂ ਚੱਲਦੀਆਂ, ਠੰਡੇ ਬੁਰਜ ਦੇ ਥੱਲਿਓਂ ਦੀ ਨਦੀ ਵਗਦੀ ਏ, ਐ ਠੰਡੀ ਹਵਾ ਆਉਂਦੀ ਏ। ਬਜ਼ੁਰਗ ਮਾਤਾ ਗੁਜਰ ਕੌਰ ਨੂੰ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ 'ਚ ਕੈਦ ਕਰ ਦਿੱਤਾ ਗਿਆ ਜੀ। ਠੰਡੇ ਬੁਰਜ ਜਦੋਂ ਕੈਦ ਕੀਤਾ ਗਿਆ ਨਾ, ਇੰਨੀ ਹਵਾ ਚੱਲਦੀ ਹੈ ਜੀ, ਇਹਦਾ ਸਰੀਰ ਦੇ ਜਿਹੜੇ ਕੱਪੜੇ ਨੇ ਨਾ, ਉਹ ਕੱਪੜਿਆਂ ਨੂੰ ਐ ਚੀਰ ਕੇ ਹਵਾ ਜਿਹੜੀ ਉਹ ਤਨ ਨੂੰ ਚੀਰੀ ਜਾਂਦੀ ਹੈ ਜੀ। ਮਾਤਾ ਗੁਜਰ ਕੌਰ ਨੇ ਨਾ ਸਾਹਿਬਜ਼ਾਦਿਆਂ ਨੂੰ ਕੋਲ ਬਹਾਇਆ ਤੇ ਮਾਂ ਕਹਿੰਦੀ, ਪੁੱਤ ਦੋ ਮਿੰਟ ਮੈਂ ਤੁਹਾਨੂੰ ਨਿੱਘ ਦਿੰਨੀ ਆ, ਤੇ ਫਤਿਹ ਸਿੰਘ ਕਹਿੰਦਾ, ਮਾਂ ਤੂੰ ਸਾਨੂੰ ਨਿੱਘ ਕਿੱਥੇ ਦੇਂਗੀ, ਇੱਥੇ ਕੋਈ ਅੱਗ ਨਹੀਂ ਬਲਦੀ, ਇੱਥੇ ਕੀ ਹੈ ਨਿੱਘ ਦੇਣ ਵਾਸਤੇ? ਉਹ ਗੁਰੂ ਕੇ ਸਿੱਖੋ ਸੁਣੋ, ਤੁਹਾਡਾ ਇਤਿਹਾਸ ਕਿੱਡਾ ਵੱਡਾ ਏ। ਮਾਤਾ ਗੁਜਰ ਕੌਰ ਕਹਿੰਦੇ, ਮੈਂ ਤੁਹਾਨੂੰ ਤੱਤੀ ਤਵੀ ਦਾ ਨਿੱਘ ਦਿੰਦੀ ਹਾਂ, ਤੁਹਾਡੇ ਵੱਡੇ ਵਡੇਰੇ ਤਵੀ ਤੇ ਕਿੱਦਾਂ ਬੈਠੇ ਸੀ। ਮੈਂ ਤੁਹਾਨੂੰ ਗੁਰੂ ਅਰਜਨ ਸਾਹਿਬ ਜੀ ਦੀ ਸ਼ਹਾਦਤ ਸੁਣਾਵਾਂਗੀ ਕਿ ਤੱਤੀਆਂ ਤਵੀਆਂ ਤੇ ਬਹਿ ਕੇ ਵੀ ਨਹੀਂ ਡੋਲੇ। ਜਦੋਂ ਤੁਸੀਂ ਤੱਤੀਆਂ ਤਵੀਆਂ ਵਾਲਿਆਂ ਦਾ ਇਤਿਹਾਸ ਸੁਣੋਗੇ ਪੁੱਤ, ਤੁਹਾਡੇ ਅੰਦਰ ਵੀ ਗਰਮੀ ਆਏਗੀ। ਕਿੱਡਾ ਵਿਲੱਖਣ ਇਤਿਹਾਸ ਹੈ ਜੀ ਤੁਹਾਡਾ। ਮਾਂ ਫਤਿਹ ਸਿੰਘ ਦੇ ਹੱਥ ਮਲਦੀ ਹੈ, ਨੀਲੇ ਹੋਏ ਹੱਥ, ਕਦੇ ਚਿਹਰੇ ਤੇ ਹੱਥ ਫੇਰਦੀ ਹੈ, ਕਦੀ ਬੁੱਲਾਂ ਤੇ ਹੱਥ ਫੇਰਦੀ ਹੈ। ਮਾਂ ਗੱਲੀ ਲਾ ਕੇ ਰੱਖਦੀ ਹੈ, ਕਿਤੇ ਸਾਹਿਬਜ਼ਾਦੇ ਬੇਹੋਸ਼ ਨਾ ਹੋ ਜਾਣ ਠੰਡ ਦੇ ਨਾਲ, ਗੱਲੀ ਲਾ ਕੇ ਰੱਖਦੀ ਹੈ। ਅਗਲਾ ਦਿਨ ਹੋਇਆ, ਅੱਜ ਫਿਰ ਕਚਹਿਰੀ ਲੱਗਣੀ ਹੈ, ਅੱਜ ਫਿਰ ਸੁਨੇਹਾ ਭੇਜ ਗਿਆ ਭੇਜਿਆ ਗਿਆ। ਕਹਿੰਦੇ ਠੰਡੇ ਬੁਰਜ ਦੇ ਵਿੱਚ ਦਿਨੇ ਬਹਿਣ ਵਾਲਿਆਂ ਨੂੰ ਗਰਮੀਆਂ 'ਚ ਠੰਡ ਲੱਗਦੀ ਸੀ। ਜਦੋਂ ਦਿੱਲੀ ਤੋਂ ਲਾਹੌਰ ਵਾਲੀ ਸੜਕ ਤੇ ਲੋਕ ਇਹਨਾਂ ਦੇ ਆਉਂਦੇ ਹੁੰਦੇ ਸੀ, ਉਹ ਆਉਂਦਿਆਂ ਹੀ ਠੰਡੇ ਬੁਰਜ 'ਚ ਬਹਿ ਕੇ ਇੱਥੇ ਰਹਿੰਦੇ ਹੁੰਦੇ ਸੀ। ਗਰਮੀਆਂ ਦੇ ਵਿੱਚ ਵਜ਼ੀਰ ਖਾਨ ਠੰਡੇ ਬੁਰਜ 'ਚ ਬਹਿੰਦਾ ਸੀ, ਇੰਨਾ ਠੰਡਾ ਹੁੰਦਾ ਸੀ ਗਰਮੀਆਂ ਦੇ ਵਿੱਚ। ਇਹ ਕਹਿੰਦਾ ਸਵੇਰ ਨੂੰ ਬਦਲ ਜਾਣਗੇ। ਜਦੋਂ ਘਰ ਗਿਆ ਨਾ ਵਜ਼ੀਰ ਖਾਨ, ਜਦੋਂ ਘਰ ਗਿਆ, ਇਹਦਾ ਚਿਹਰਾ ਬੜਾ ਉਦਾਸ ਹੈ। ਪਹਿਲੀ ਉਦਾਸੀ, ਪਹਿਲੀ ਜਿਹੜੀ ਲੱਗੀ ਹੈ ਨਾ ਕਚਹਿਰੀ, ਉਹ ਪਹਿਲੀ ਕਚਹਿਰੀ 'ਚ ਸਾਹਿਬਜ਼ਾਦੇ ਨਹੀਂ ਮੰਨਦੀ ਇਹਦੀ ਗੱਲ। ਇਹ ਬੜਾ ਦੁਖੀ ਹੋਇਆ। ਘਰ ਗਿਆ ਨਾ ਜਦੋਂ, ਇਹਦੀ ਬੇਗਮ ਨੇ ਇਹਦੇ ਚਿਹਰੇ ਵੱਲ ਵੇਖਿਆ, ਜਦੋਂ ਇਹਦੇ ਚਿਹਰੇ ਤੇ ਤਿਉੜੀਆਂ ਪਈਆਂ ਹੋਈਆਂ, ਉਦਾਸ ਹੈ ਵਜ਼ੀਰ ਖਾਨ। ਬੇਗਮ ਜੈਨਾ ਇਹਨੂੰ ਆਖਦੀ ਹੈ ਕਿ ਕੀ ਹੋਇਆ, ਕੀ ਗੱਲ ਹੈ, ਬੜਾ ਪਰੇਸ਼ਾਨ ਹੈ। ਇਹ ਆਪਣੀ ਬੇਗਮ ਨੂੰ ਦੱਸਦਾ, ਕਹਿੰਦੇ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਛੋਟੇ ਤੇ ਉਹਨਾਂ ਦੀ ਮਾਤਾ ਮਾਤਾ ਗੁਜਰ ਕੌਰ ਸਾਡੀ ਕੈਦ ਵਿੱਚ ਨੇ। ਕੱਲ ਉਹਨਾਂ ਦੀ ਪਹਿਲੀ ਪੇਸ਼ੀ ਪਈ ਸੀ ਤੇ ਉਹਨਾਂ ਦੀ ਪਹਿਲੀ ਪੇਸ਼ੀ ਪਈ, ਉਹ ਸਾਡੀ ਗੱਲ ਨਹੀਂ ਮੰਨੇ, ਉਹਨਾਂ ਨੂੰ ਮੇਰੇ ਤੋਂ ਡਰ ਨਹੀਂ ਲੱਗਾ, ਦੁਨੀਆ ਮੇਰੇ ਤੋਂ ਡਰਦੀ ਏ। ਉਹ ਸੱਤ ਸਾਲ ਦੇ ਮੇਰੇ ਤੋਂ ਨਹੀਂ ਡਰੇ, ਨੌ ਸਾਲ ਦੇ ਮੇਰੇ ਤੋਂ ਨਹੀਂ ਡਰੇ, ਮੈਂ ਤਾਂ ਇੰਨਾ ਪਰੇਸ਼ਾਨ ਆ, ਤਾਂ ਮੈਨੂੰ ਬੜੀ ਤਕਲੀਫ ਆਈ ਆ। ਜਦੋਂ ਇੰਨੀ ਗੱਲ ਸੁਣਦੀ ਆ ਨਾ ਜੈਨਮ ਬੇਗਮ, ਉਹਦੀਆਂ ਧਾਹਾਂ ਨਿਕਲ ਜਾਂਦੀਆਂ। ਉਹ ਹੱਥ ਜੋੜ ਕੇ ਕਹਿੰਦੀ, ਵਜ਼ੀਰ ਖਾਨ ਇੱਕ ਗੱਲ ਯਾਦ ਰੱਖੀ, ਸਾਹਿਬਜ਼ਾਦਿਆਂ ਤੇ ਜ਼ੁਲਮ ਨਾ ਕਰੀ। ਹੁਣ ਮੈਂ ਥੋੜੀ ਜਿਹੀ ਬੇਨਤੀ ਕਰਦੇ ਹਾਂ, ਜੈਨਮ ਬੇਗਮ ਦਾ ਨਾਂ ਪਹਿਲਾਂ ਸੀ ਭਾਗੋ, ਇਹ ਆਪਣਿਆਂ ਪਰਿਵਾਰਾਂ ਦੇ ਨਾਲ ਅਨੰਦਪੁਰ ਆਉਂਦੀ ਜਾਂਦੀ ਰਹਿੰਦੀ ਹੁੰਦੀ ਸੀ। ਇਹਨੇ ਮਾਤਾ ਗੁਜਰ ਕੌਰ ਦੇ ਚਰਨਾਂ ਤੇ ਬੜੀ ਵਾਰੀ ਮੱਥਾ ਟੇਕਿਆ ਸੀ। ਇਹਨੇ ਸਾਹਿਬਜ਼ਾਦਿਆਂ ਨੂੰ ਖੇਡਦਿਆਂ ਹੋਇਆਂ ਨੂੰ ਵੇਖਿਆ ਸੀ, ਛੋਟਿਆਂ ਨੂੰ। ਇਹਨੇ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਨੂਰਾਂ ਨੂੰ ਵੇਖਿਆ ਸੀ, ਚਿਹਰੇ ਨੂੰ ਵੇਖਿਆ ਸੀ, ਦੁਨੀਆ ਦੇ ਵਾਲੀ ਨੇ ਪਾਤਸ਼ਾਹ। ਇਹ ਹਿੰਦੂ ਘਰਾਣੇ 'ਚ ਵਿਆਹੀ ਗਈ ਤੇ ਵਜ਼ੀਰ ਖਾਨ ਜ਼ਬਰਦਸਤੀ ਇਹਨੂੰ ਚੁੱਕ ਲਿਆ ਕੇ ਇਹਦੇ ਨਾਲ ਨਿਕਾਹ ਕਰਾ ਲਿਆ ਸੀ ਇਹਨੇ। ਇਹ ਗੁਰੂ ਘਰ ਨੂੰ ਜਾਣਦੀ ਸੀ। ਇਹਨੇ ਦੁਹਾਈ ਪਾ ਕੇ ਆਖਿਆ, ਵਜ਼ੀਰ ਖਾਨ, ਜੇ ਤੂੰ ਸਾਹਿਬਜ਼ਾਦਿਆਂ ਦੇ ਉੱਤੇ ਜ਼ੁਲਮ ਕਰੇਂਗਾ, ਤੇਰੀਆਂ ਜੜ੍ਹਾਂ ਪੱਟੀਆਂ ਜਾਣਗੀਆਂ। ਉਹ ਕਹਿੰਦਾ, ਤੈਨੂੰ ਕਿੱਦਾਂ ਪਤਾ? ਉਹ ਫਿਰ ਮਾਈ ਭਾਗੋ ਜਿਹੜੀ ਬੀਬੀ ਭਾਗੋ ਜਿਹੜੀ ਜੈਨਾ ਇਹਦੀ ਜਿਹੜੀ, ਉਹ ਕਹਿੰਦੀ ਮੈਂ ਜਾਣਦੀ ਹਾਂ ਇਹ ਘਰਾਣਾ ਬਹੁਤ ਵੱਡਾ ਹੀ ਏ। ਮੇਰੀ ਮਾਂ, ਮੇਰੀ ਦਾਦੀ ਗੁਰੂ ਹਰਗੋਬਿੰਦ ਸਾਹਿਬ ਬਾਰੇ ਦੱਸਦੀ ਰਹੀ, ਇਹਨਾਂ ਦੇ ਪੜਦਾਦੇ ਬਾਰੇ ਮੈਨੂੰ ਦੱਸਦੀ ਹੁੰਦੀ ਸੀ ਕਿ ਚਾਰ ਜੰਗਾਂ ਲੜੀਆਂ ਸਨ ਉਹਨਾਂ ਨੇ। ਇਨ ਮੇਰੀ ਦਾਦੀ ਗੁਰੂ ਅਰਜਨ ਸਾਹਿਬ ਬਾਰੇ ਦੱਸਦੀ ਰਹੀ ਕਿ ਤੱਤੀਆਂ ਤਵੀਆਂ ਤੇ ਬਹਿ ਗਏ, ਡੋਲੇ ਨਹੀਂ। ਮੇਰੀ ਦਾਦੀ ਗੁਰੂ ਤੇਗ ਬਹਾਦਰ ਸਾਹਿਬ ਬਾਰੇ ਦੱਸਦੀ ਰਹੀ ਕਿ ਕਿਵੇਂ ਮਨੁੱਖਤਾ ਵਾਸਤੇ, ਇਨਸਾਨੀਅਤ ਵਾਸਤੇ ਚਾਂਦਨੀ ਚੌਂਕ ਦੇ ਵਿੱਚ ਸਤਿਗੁਰੂ ਨੇ ਸ਼ਹਾਦਤ ਦਿੱਤੀ ਸੀ, ਔਰੰਗਜ਼ੇਬ ਦੇ ਸਾਹਮਣੇ ਡੋਲੇ ਨਹੀਂ ਸਨ। ਮੈਂ ਤੈਨੂੰ ਫਿਰ ਆਖਦੀ ਹਾਂ ਵਜ਼ੀਰ ਖਾਨ, ਤੇਰੀਆਂ ਜੜ੍ਹਾਂ ਪੱਟੀਆਂ ਜਾਣਗੀਆਂ ਜੇ ਸਾਹਿਬਜ਼ਾਦਿਆਂ ਤੇ ਜ਼ੁਲਮ ਕੀਤਾ ਤੇ। ਇਹ ਥੋੜਾ ਜਿਹਾ ਇਹਦੇ ਮਨ ਤੇ ਅਸਰ ਹੋਇਆ। ਦੂਜੇ ਦਿਨ ਦੀ ਕਚਹਿਰੀ ਲੱਗੀ ਹੈ ਜੀ। ਜਦੋਂ ਦੂਜੇ ਦਿਨ ਦੀ ਕਚਹਿਰੀ ਲੱਗੀ ਹੈ ਨਾ, ਇੱਥੇ ਜਦੋਂ ਸਾਹਿਬਜ਼ਾਦੇ ਸਾਹਮਣੇ ਹੋਏ ਨੇ, ਪੇਸ਼ ਹੋਣ ਲੱਗੇ ਨੇ ਨਾ, ਇਹਨਾਂ ਨੇ ਆਖਿਆ, ਇੱਕ ਵਿਉਂਤਬੰਦੀ ਬਣਾਈ, ਕਹਿੰਦੇ ਇੱਕ ਛੋਟੀ ਜਿਹੀ ਬਾਰੀ ਰੱਖੋ ਜੀ, ਵੱਡਾ ਦਰਵਾਜ਼ਾ ਬੰਦ ਕਰ ਦਿਓ ਤੇ ਸਭ ਤੋਂ ਪਹਿਲਾਂ ਫਤਿਹ ਸਿੰਘ ਨੂੰ ਅਗਾੜੀ ਲੈ ਕੇ ਆਇਓ ਸਿਪਾਹੀਓ। ਜਦੋਂ ਫਤਿਹ ਸਿੰਘ ਜਦੋਂ ਸਿਰ ਝੁਕਾ ਕੇ ਦਰਵਾਜ਼ੇ ਚੋਂ ਲੰਘੇਗਾ, ਅਸੀਂ ਜੈਕਾਰੇ ਲਾ ਦਿਆਂਗੇ, ਅਸੀਂ ਆਪਣੇ ਧਰਮ ਦੀ ਗੱਲ ਕਰ ਦਿਆਂਗੇ, ਸਾਡੇ ਸਾਹਮਣੇ ਝੁਕ ਗਏ ਨੇ, ਵਜ਼ੀਰ ਖਾਨ ਦੇ ਸਾਹਮਣੇ ਸਾਹਿਬਜ਼ਾਦੇ ਝੁਕ ਗਏ ਨੇ। ਏਦਾਂ ਕਰਿਓ, ਤੁਸੀਂ ਬਾਰੀ ਦੇ ਵਿੱਚੋਂ ਦੀ ਲੈ ਕੇ ਆਇਓ। ਦਾਦੀ ਮਾਂ ਫਿਰ ਤਿਆਰ ਕਰਦੀ, ਦੂਜੇ ਦਿਨ ਦੀ ਕਚਹਿਰੀ ਲੱਗਣੀ ਹੈ। ਇੱਥੇ ਭਾਈ ਮੋਤੀ ਰਾਮ ਮਹਿਰੇ ਨੇ ਦੁੱਧ ਵੀ ਪਿਆਇਆ, ਆਪਾਂ ਕੱਲ੍ਹ ਨੂੰ ਉਹਨਾਂ ਦੀ ਗੱਲ ਕਰਾਂਗੇ। ਇੱਥੇ ਦੂਜੇ ਦਿਨ ਦੀ ਜਦੋਂ ਕਚਹਿਰੀ ਲੱਗਦੀ ਏ ਤੇ ਜਦੋਂ ਬਾਬਾ ਜੋਰਾਵਰ ਸਿੰਘ ਪਿੱਛੋਂ ਵੇਖ ਰਹੇ ਨੇ ਕਿ ਮੈਨੂੰ ਕਿਉਂ ਨਹੀਂ ਗਾਂਹ ਲੈ ਕੇ ਜਾਂਦੇ, ਉਹ ਸਮਝ ਜਾਂਦੇ ਨੇ ਕਿ ਇਸ ਬਾਰੀ ਦੇ ਵਿੱਚੋਂ ਦੀ ਕੱਢਣਗੇ। ਇਹਨਾਂ ਦਾ ਮਕਸਦ ਹੈ ਕਿ ਫਤਿਹ ਸਿੰਘ ਸਿਰ ਨਿਵਾ ਕੇ ਨਿਕਲੇ। ਅਜੇ ਵੇਖਦਿਆਂ ਵੇਖਦਿਆਂ ਆਵਾਜ਼ ਹੀ ਮਾਰਨ ਲੱਗੇ ਤੇ ਫਤਿਹ ਸਿੰਘ ਨੇ ਪਹਿਲਾਂ ਆਪਣੀ ਜੁੱਤੀ ਕੱਢੀ ਸੀ, ਵਜ਼ੀਰ ਖਾਨ ਦੇ ਸਾਹਮਣੇ ਜੁੱਤੀ ਕੀਤੀ ਸੀ ਆਪਣੀ। ਵੇਖੋ ਕਿੱਡੇ ਵੱਡੀਆਂ ਸਿੱਖਿਆਵਾਂ ਜੀ ਇੱਥੇ ਗੁਰੂ ਘਰ ਦੇ ਵਿੱਚ। ਵਜ਼ੀਰ ਖਾਨ ਬਹੁਤ ਪਰੇਸ਼ਾਨ ਹੋਇਆ ਜੀ। ਅੱਜ ਵੀ ਬੜੇ ਲਾਲਚ ਦਿੱਤੇ। ਸ਼ੇਰ ਮੁਹੰਮਦ ਖਾਂ ਵਾਲੇ ਨੂੰ ਆਖਿਆ, ਤੂੰ ਵੀ ਬਦਲਾ ਲੈ ਲੈ ਸਾਹਿਬਜ਼ਾਦਿਆਂ ਤੋਂ, ਤੇਰੇ ਵੀ ਭਰਾ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਚਮਕੌਰ ਦੀ ਗੜ੍ਹੀ 'ਚ ਤੀਰ ਦੇ ਨਾਲ ਮਾਰਿਆ ਸੀ।
ਉਹ ਕਹਿੰਦਾ ਮੈਂ ਬਦਲਾ ਤੇ ਲਵਾਂਗਾ, ਪਰ ਲਵਾਂਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ, ਮੈਂ ਇਹਨਾਂ ਤੇ ਜ਼ੁਲਮ ਨਹੀਂ ਕਰਨਾ। ਉਹਨੇ ਹਾਂ ਦਾ ਨਾਅਰਾ ਮਾਰਿਆ ਸੀ ਇੱਥੇ। ਜਦੋਂ ਇੰਨੀ ਗੱਲ ਵਜੀ ਸ਼ੇਰ ਮੁਹੰਮਦ ਖਾਨ ਨੇ ਆਖੀ ਕਿ ਵਜ਼ੀਰ ਖਾਨ, ਤੂੰ ਇਹਨਾਂ ਤੇ ਜ਼ੁਲਮ ਨਾ ਕਰ, ਵੇਖ ਆਪਣੀ ਸਰਾ ਵੀ ਇਹ ਗੱਲ ਨੂੰ ਨਹੀਂ ਮੰਨਦੀ ਕਿ ਬੱਚਿਆਂ ਤੇ ਜ਼ੁਲਮ ਕਰਨਾ ਠੀਕ ਨਹੀਂ, ਤੂੰ ਇਹਨਾਂ ਤੇ ਜ਼ੁਲਮ ਨਾ ਕਰ। ਅਜੇ ਜਦੋਂ ਇੰਨੀ ਕੁ ਗੱਲ ਸੁਣੀ, ਥੋੜਾ ਜਿਹਾ ਠੰਡਾ ਹੋਇਆ ਵਜ਼ੀਰ ਖਾਨ, ਲਾਗੇ ਬੈਠਾ ਸੁੱਚਾ ਨੰਦ ਬੋਲ ਪਿਆ। ਬੰਦੇ ਮਾੜੇ ਹੁੰਦੇ ਨੇ, ਧਰਮ ਨਹੀਂ ਮਾੜਾ ਹੁੰਦਾ, ਹਿੰਦੂ ਵੀਰ ਬੜੇ ਚੰਗੇ ਨੇ, ਪਰ ਇਹ ਲਾਗੋਂ ਬੋਲ ਪਿਆ। ਇਹਨੇ ਜਦੋਂ ਆਖਿਆ ਨਾ, ਵਜ਼ੀਰ ਖਾਨ, ਸੱਪਾਂ ਦੇ ਬੱਚੇ ਕਦੇ ਮਿੱਤ ਨਹੀਂ ਹੁੰਦੇ। ਜਦੋਂ ਇੰਨੀ ਗੱਲ ਆਖੀ ਤੇ ਸਾਹਿਬਜ਼ਾਦੇ ਨੇ ਆਖਿਆ, ਫਿਰ ਸੁੱਚਾ ਨੰਦ, ਉਦੋਂ ਸੱਪਾਂ ਦੇ ਪੁੱਤ ਕਿੱਥਣ ਕਿੱਥੇ ਗਏ ਜਦੋਂ ਤੇਰੇ ਵੱਡੇ ਵਡੇਰਿਆਂ ਨੂੰ ਗਵਾਲੀਅਰ ਦੇ ਕਿਲੇ ਚੋਂ ਛੱਡ ਛੁਡਾ ਕੇ ਲਿਆਂਦਾ ਸੀ? ਸੁੱਚਾ ਨੰਦ, ਉਦੋਂ ਸੱਪਾਂ ਦੇ ਪੁੱਤ ਨਹੀਂ ਦਿਖੇ ਤੈਨੂੰ ਜਿੱਦਣ ਅਨੰਦਪੁਰ ਦੀ ਧਰਤੀ ਤੇ ਜਾ ਕੇ ਮੂੰਹ ਦੇ ਵਿੱਚ ਘਾਹ ਪਾ ਕੇ ਮੇਰੇ ਦਾਦੇ ਦੇ ਸਾਹਮਣੇ ਖਲੋ ਗਏ ਸੀ, ਤੁਹਾਨੂੰ ਉਦੋਂ ਸੀ ਲੱਗਾ ਇਹ ਸੱਪਾਂ ਦੇ ਪੁੱਤ ਨੇ? ਬੜੀ ਝਾੜ ਕੀਤੀ ਜੀ ਸਾਹਿਬਜ਼ਾਦਿਆਂ ਨੇ, ਬੜਾ ਗੁੱਸਾ ਆਇਆ ਨੂੰ। ਵਜ਼ੀਰ ਖਾਨ ਨੇ ਨਾ ਕਹਿੰਦੇ ਇੱਕ ਮੌਕਾ ਹੋਰ ਦੇ ਦਿਓ। ਫਿਰ ਚਲੇ ਗਏ ਨੇ। ਦਾਦੀ ਮਾਂ ਨੂੰ ਸਾਰਾ ਕੁਝ ਦੱਸਿਆ, ਮਾਂ ਅੱਜ ਏਦਾਂ ਕੀਤਾ, ਅੱਜ ਏਦਾਂ ਕੀਤਾ। ਮਾਂ ਬੜੇ ਪਰੇਸ਼ਾਨ ਸੀ, ਉਹ ਬੜੇ ਪਰੇਸ਼ਾਨ ਸੀ। ਤੇ ਅੱਜ ਵਜ਼ੀਰ ਖਾਨ ਘਰ ਗਿਆ, ਇਹਦੀ ਬੇਗਮ ਨੇ ਆਖਿਆ, ਵਜ਼ੀਰ ਖਾਨ, ਜੇ ਸਾਹਿਬਜ਼ਾਦਿਆਂ ਨੂੰ ਕੁਝ ਹੋ ਗਿਆ ਤਾਂ ਮੇਰਾ ਮਰੀ ਦਾ ਮੂੰਹ ਵੇਖੇਗਾ। ਜਿੱਦਣ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਦਾ ਨਾ ਵਜ਼ੀਰ ਖਾਨ, ਇਹਦੀ ਬੇਗਮ ਸ੍ਰੀ ਸਾਹਿਬ ਮਾਰ ਕੇ ਆਪਣੇ ਆਪ ਨੂੰ ਸ਼ਹੀਦ ਕਰ ਲੈਂਦੀ ਹੈ। ਜਿਹੜਾ ਇੱਕ ਵਾਰੀ ਵੀ ਅਨੰਦਪੁਰ ਗੁਰੂ ਦੇ ਦਰਸ਼ਨ ਕਰ ਆਵੇ ਨਾ, ਉਹ ਬੇਮੁਖ ਨਹੀਂ ਹੁੰਦਾ ਕਦੇ ਵੀ, ਜ਼ਮੀਰੋਂ ਜਾਗਦਾ ਹੋਣਾ ਚਾਹੀਦਾ। ਦੂਸਰੇ ਦਿਨ ਦੀ ਪੇਸ਼ੀ ਹੈ, ਤੀਸਰੇ ਦਿਨ ਦੀ ਸਾਹਿਬਜ਼ਾਦੇ ਕਹਿੰਦੇ, ਮਾਂ ਅੱਜ ਨਹੀਂ ਅਸੀਂ ਮੁੜ ਕੇ ਆਉਣਾ, ਨਾ ਉਡੀਕੀ ਸਾਨੂੰ ਮਾਂ। ਇੰਦਾ ਗੱਲਾਂ ਹੋ ਰਹੀਆਂ ਹੁੰਦੀਆਂ। ਤੀਜੇ ਦਿਨ ਦੀ ਪੇਸ਼ੀ ਵਾਸਤੇ ਸਿਪਾਹੀ ਆਉਂਦੇ ਨੇ, ਤੀਸਰੇ ਦਿਨ ਦੀ ਪੇਸ਼ੀ ਪੈਣੀ ਹੈ। ਉਹ ਕਹਿੰਦੇ, ਮਾਂ ਛੇਤੀ ਤੋਰ। ਮਾਤਾ ਗੁਜਰ ਕੌਰ ਕਹਿੰਦੇ, ਦੋ ਮਿੰਟ ਖੜ ਜਾ, जाने से पहले बच्चे का मुंह धुला तो लूं, नन्हे से सिरों पे कलगी सजा ते लूं, केसों को कंघी करूं, ਮੂੰਹ ਧੁਲਾ ਤੋ ਲੂੰ, ਮੈਨੂੰ ਇਹਨਾਂ ਦੇ ਕੇਸਾਂ ਨੂੰ ਕੰਘੀ ਕਰ ਲੈਣ ਦੇ। ਅੱਜ ਤੇ ਕੇਸ ਨਹੀਂ ਰਹਿ ਗਏ ਸਾਡੇ ਬੱਚਿਆਂ ਦੇ ਸਿਰ ਤੇ, ਕੰਘੀ ਕਿੱਥੇ ਕਰੋਗੇ?
ਇਹਨਾਂ ਦੇ ਸੀਸ ਤੇ ਕਲਗੀ ਸਜਾ ਲੈਣ ਦੇ, ਤਖਤਾਂ ਦੇ ਮਾਲਕਾਂ ਦੇ ਬੱਚੇ ਆਏ, ਸ਼ਹਿਨਸ਼ਾਹ ਦਰਵੇਸ਼ ਦੇ ਬੱਚੇ ਨੇ, ਇਹ ਰਾਜੇ ਚੰਗੇ ਲੱਗਦੇ ਨੇ, ਰਾਜੇ ਸੋਹਣੇ ਲੱਗਦੇ ਨੇ। ਮਾਂ ਨੇ ਸਜਾਇਆ। ਅੱਜ ਪਤਾ ਨਹੀਂ ਕਿੱਥੋਂ ਇੰਨਾ ਹੌਸਲਾ ਆ ਗਿਆ ਮਾਤਾ ਗੁਜਰ ਕੌਰ ਦੇ ਜੀਵਨ ਦੇ ਵਿੱਚ। ਕਲਗੀਆਂ ਸਜਾਈਆਂ, ਸੀਸ ਦੇ ਉੱਤੇ ਸੋਹਣੀ ਦਸਤਾਰ ਸਜਾਈ, ਕਮਰ ਕੱਸੇ ਕੀਤੇ ਤੇ ਜਾਣ ਲੱਗਿਆਂ ਵੇਖ ਕੇ ਪਿੱਛਾ ਭੌਂ ਕੇ ਮੁੜੇ ਨੇ ਸਾਹਿਬਜ਼ਾਦੇ। ਦਾਦੀ ਅੱਜ ਨਾ ਉਡੀਕੀਂ, ਅੱਜ ਨਹੀਂ ਅਸੀਂ ਆਉਣਾ। ਤੇ ਇੱਕ ਗੱਲ ਯਾਦ ਰੱਖੀਂ ਦਾਦੀ, ਨਾ ਅਸੀਂ ਤੇਰੀ ਚੁੰਨੀ ਨੂੰ ਦਾਗ ਲਾਈਏ, ਨਾ ਅਸੀਂ ਆਪਣੇ ਬਾਪ ਦੀ ਪੱਗ ਨੂੰ ਦਾਗ ਲਾਈਏ। ਜੋ ਕੁਝ ਸਾਡੇ ਨਾਲ ਵਾਪਰੇਗਾ ਅਸੀਂ ਝੱਲ ਜਾਂਗੇ। ਸਾਹਿਬਜ਼ਾਦੇ ਤੁਰੇ ਨੇ, ਅੱਜ ਤੀਸਰੀ ਪੇਸ਼ੀ ਹੈ। ਜਦੋਂ ਉੱਥੋਂ ਚਲੇ ਗਏ ਨੇ ਤੇ ਮਾਤਾ ਗੁਜਰ ਕੌਰ ਨੇ ਇੱਕ ਅਰਦਾਸ ਕੀਤੀ ਹੈ, ਉਹ ਸਿਰ ਦਿਆ ਸਾਈਆਂ, ਅੱਜ ਤੇਰੇ ਸਾਹਿਬਜ਼ਾਦੇ ਮੇਰੀ ਗੋਦ ਵਿੱਚੋਂ ਉੱਠ ਕੇ ਚੱਲੇ ਨੇ, ਭਾਵੇਂ ਕੋਈ ਤੂੰ ਇਹਨਾਂ ਦੇ ਚਿਹਰੇ ਨਹੀਂ ਵੇਖੇ ਅਜੇ ਤੱਕ, ਤੂੰ ਸਾਹਿਬਜ਼ਾਦਿਆਂ ਨੂੰ ਨਹੀਂ ਵੇਖਿਆ ਸੀ, ਮੇਰੀ ਇੱਕ ਅਰਦਾਸ ਆਪਣਿਆਂ ਚਰਨਾਂ ਦੇ ਵਿੱਚ ਕਬੂਲ ਕਰੀਂ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਅੱਜ ਮੇਰੀ ਗੋਦ ਚੋਂ ਸਾਹਿਬਜ਼ਾਦੇ ਉੱਠ ਗਏ ਨੇ, ਜਿੰਨਾ ਫਰਜ਼ ਮੈਂ ਨਿਭਾ ਸਕਦੀ ਸੀ ਮੈਂ ਨਿਭਾ ਦਿੱਤੇ, ਅੱਜ ਮੁੜ ਕੇ ਮੇਰੀ ਗੋਦ ਵਿੱਚ ਸਾਹਿਬਜ਼ਾਦੇ ਆਣ ਕੇ ਨਹੀਂ ਬਹਿਣੇ। ਅੱਜ ਸ਼ਾਮਾਂ ਨੂੰ ਸਾਹਿਬਜ਼ਾਦੇ ਮੇਰੇ ਸਿਰ ਦੇ ਸਾਈਆਂ ਤੇਰੀ ਗੋਦ ਵਿੱਚ ਬਹਿਣਗੇ ਆਣ ਕੇ। ਸੰਭਾਲ ਲਈਂ ਇਹਨਾਂ ਨੂੰ, ਬਿਠਾ ਲਈਂ ਇਹਨਾਂ ਨੂੰ ਆਪਣੀ ਗੋਦ ਵਿੱਚ। ਅੱਜ ਤੋਂ ਬਾਅਦ ਜ਼ਿੰਮੇਵਾਰੀ ਤੁਹਾਡੀ ਏ, ਮੈਂ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ ਜਿੰਨੀ ਕੁ ਮੈਂ ਨਿਭਾ ਸਕੀ, ਹੁਣ ਜ਼ਿੰਮੇਵਾਰੀ ਸਿਰ ਦੇ ਸਾਈਆਂ ਤੇਰੀ, ਉਹ ਇਹਨਾਂ ਨੂੰ ਆਪਣੀ ਗੋਦੀ 'ਚ ਬਹਾ ਲਈਂ। ਇੱਥੇ ਸਾਹਿਬਜ਼ਾਦੇ ਨੂੰ ਤੀਜੇ ਦਿਨ ਦੀ ਕਚਹਿਰੀ ਲੱਗੀ, ਬੜੇ ਡਰਾਵੇ ਦਿੱਤੇ ਆ ਜੀ। ਤੇ ਸੁੱਚਾ ਨੰਦ ਕਹਿੰਦਾ ਜੀ ਇਹਨਾਂ ਨੂੰ ਪੁੱਛ ਕੇ ਵੇਖੋ, ਜੇ ਛੱਡ ਦਈਏ ਤੇ ਕੀ ਕਰਨਗੇ। ਵਜ਼ੀਰ ਖਾਂ ਕਹਿੰਦਾ ਜੇ ਤੁਹਾਨੂੰ ਛੱਡ ਦਈਏ ਤੇ ਕੀ ਕਰੋਗੇ? ਕਹਿੰਦਾ ਅਸੀਂ ਆਪਣੇ ਪਿਤਾ ਨੂੰ ਜਾ ਕੇ ਮਿਲਾਂਗੇ, ਅਸੀਂ ਆਪਣੇ ਭਰਾਵਾਂ ਨੂੰ ਮਿਲਾਂਗੇ, ਅਸੀਂ ਆਪਣੇ ਸਿੰਘਾਂ ਨੂੰ ਜਾ ਕੇ ਮਿਲਾਂਗੇ। ਕਹਿੰਦੇ ਫਿਰ ਕੀ ਕਰੋਗੇ? ਕਹਿੰਦੇ ਫੌਜ ਇਕੱਠੀ ਕਰਾਂਗੇ ਤੇ ਜ਼ੁਲਮ ਦੇ ਨਾਲ ਫਿਰ ਲੜਾਂਗੇ। ਸੁੱਚਾ ਨੰਦ ਕਹਿੰਦਾ ਮੈਂ ਕਿਹਾ ਸੀ ਨਾ ਤੁਹਾਨੂੰ, ਇਹਨਾਂ ਨਹੀਂ ਮੰਨਣਾ। ਫਿਰ ਕਾਜ਼ੀ ਨੂੰ ਆਖਿਆ ਗਿਆ, ਕਾਜ਼ੀ ਫਤਵਾ ਪੜ੍ਹੋ। ਕਾਜ਼ੀ ਨੇ ਆਣ ਕੇ ਆਖਿਆ ਜੀ ਆਪਣੀ ਸ਼ਰ੍ਹਾ ਨਹੀਂ ਮੰਨਦੀ, ਕੁਰਾਨ ਨਹੀਂ ਮੰਨਦੀ, ਇੰਨੀ ਉਮਰ ਦੇ ਬੱਚਿਆਂ ਤੇ ਜ਼ੁਲਮ ਆਪਾਂ ਨਹੀਂ ਕਰ ਸਕਦੇ। ਜਦੋਂ ਇੰਨੀ ਗੱਲ ਕਾਜ਼ੀ ਨੇ ਆਖੀ ਤੇ ਵਜ਼ੀਰ ਖਾਂ ਕਹਿੰਦਾ ਜਿੰਨਾ ਪੈਸਾ ਚਾਹੀਦਾ, ਕਿੰਨੀਆਂ ਮੋਹਰਾਂ ਚਾਹੀਦੀਆਂ, ਰਿਸ਼ਵਤੀ, ਮਹਾਰਾਜ ਦੀ ਬਾਣੀ ਦਾ ਬਚਨ ਹੈ, ਕਾਜ਼ੀ ਹੋਏ ਰਿਸ਼ਵਤੀ ਵੱਢੀ ਲੈ ਕੇ ਹੱਕ ਗਵਾਏ। ਇਹਨਾਂ ਨੇ ਰਿਸ਼ਵਤਾਂ ਲੈ ਲੈ ਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਫਤਵਾ ਪੜ੍ਹਿਆ ਸੀ ਇਹਨਾਂ ਨੇ। ਇੱਥੇ ਫਤਵਾ ਪੜ੍ਹਿਆ ਗਿਆ ਜੀ, ਇਹਨੇ ਫਤਵਾ ਪੜ੍ਹ ਦਿੱਤਾ ਸਾਹਿਬਜ਼ਾਦਿਆਂ ਦਾ ਕਿ ਇਹਨਾਂ ਨੂੰ ਨੀਹਾਂ ਦੇ ਵਿੱਚ ਖਿਲਾਰ ਕੇ ਸ਼ਹਾਦ ਸ਼ਹੀਦ ਕਰ ਦਿਓ। ਕਾਜ਼ੀ ਨੇ ਫਤਵਾ ਪੜ੍ਹਿਆ।
ਤੇ ਕਿਸੇ ਨੇ ਲਾਗੇ ਆਣ ਕੇ ਇਹਨਾਂ ਨੂੰ ਸ਼ਹੀਦ ਕਰਨ ਦੀ ਜ਼ਰੂਰਤ ਨਾ ਕੀਤੀ ਜੀ। ਡਰਦੇ ਸਨ ਲੋਕ, ਕੋਈ ਨੇੜੇ ਨਾ ਆਇਆ। ਤੇ ਇੰਨੇ ਚਿਰ ਨੂੰ ਜਲਾਲੂਦੀਨ, ਇਹ ਦੋ ਭਰਾ ਸੀ, ਇਹਨਾਂ ਦਾ ਮੁਕੱਦਮਾ ਚੱਲਦਾ ਸੀ ਸਰਹੰਦ ਦੇ ਵਿੱਚ, ਇਹ ਜੇਲ੍ਹ ਦੇ ਵਿੱਚ ਹੀ ਸਨ। ਇਹਨਾਂ ਨੂੰ ਬੁਲਾ ਕੇ ਲੈ ਕੇ ਆਏ ਕਿ ਤੁਹਾਡਾ ਜਿਹੜਾ ਮੁਕੱਦਮਾ ਉਹ ਖਤਮ ਕਰ ਦਿਆਂਗੇ, ਇਹ ਮੰਨ ਗਏ ਜੀ ਇੱਥੇ। ਇਹਨਾਂ ਨੇ ਫਿਰ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਖਿਲਾਰ ਕੇ ਜਦੋਂ ਚਿਣਨ ਲੱਗੇ ਨੇ ਨਾ ਇੱਟਾਂ, ਜਦੋਂ ਇੱਟਾਂ ਚਿਣਨ ਲੱਗੇ ਨੇ, ਥੋੜੀਆਂ ਜਿਹੀਆਂ ਇੱਟਾਂ ਚਿਣੀਆਂ, ਕੰਧ ਜਿਹੜਾ ਗੋਡਿਆਂ ਤੱਕ ਆਈ। ਜਦੋਂ ਇਹ ਜਲਾਦ ਜਦੋਂ ਇੱਟ ਤੋੜਨ ਲੱਗੇ ਨੇ, ਲਾਗੇ ਖਲੋਤੇ ਵਜ਼ੀਰ ਖਾਨ ਨੇ, ਸੁੱਚਾ ਨੰਦ, ਮਲੇਰਕੋਟਲੇ ਵਾਲਾ, ਇਹ ਸਾਰੇ ਲਾਗੇ ਖਲੋਤੇ ਨੇ। ਤੇ ਵਜ਼ੀਰ ਖਾਨ ਉੱਚੀ ਆਵਾਜ਼ 'ਚ ਕਹਿੰਦਾ, ਜਲਾਦਾ, ਇਹ ਸਰਕਾਰੀ ਇੱਟ ਆ, ਇੱਟ ਨਾ ਤੋੜ। ਤੇ ਫਿਰ ਉਹਨਾਂ ਜਲਾਦਾਂ ਨੇ ਸਾਹਿਬਜ਼ਾਦਿਆਂ ਦੀਆਂ ਚੱਪਣੀਆਂ ਵੱਢ ਦਿੱਤੀਆਂ ਸਨ। ਫਿਰ ਕੰਧ ਹੋਰ ਉੱਚੀ ਗਈ। ਜਦੋਂ ਠੋਡੀ ਤੱਕ, ਬਾਬਾ ਫਤਿਹ ਸਿੰਘ ਦੀ ਠੋਡੀ ਤੱਕ ਕੰਧ ਪਹੁੰਚੀ ਨਾ, ਤੇ ਸਾਹਿਬਜ਼ਾਦਾ ਜੋਰਾਵਰ ਸਿੰਘ ਬੋਲੇ, ਉਹ ਭਰਾਵਾ, ਤੂੰ ਬੜੀ ਕਿਸਮਤ ਵਾਲਾ ਆ, ਤੂੰ ਮੇਰੇ ਤੋਂ ਛੋਟਾ ਆ, ਮੈਨੂੰ ਲੱਗਦਾ ਪਹਿਲਾਂ ਦਾਦੇ ਦੀ ਗੋਦ 'ਚ ਬਹੇਗਾ ਜਾ ਕੇ। ਕਿੱਡੇ ਵੱਡੇ ਵੱਡੇ ਵੇਖੋ ਇਤਿਹਾਸ ਤੁਹਾਡੀ ਕੌਮ ਦੇ। ਜਦੋਂ ਕੰਧ ਇਹਨਾਂ ਦੀ ਇੱਥੋਂ ਠੋਡੀਆਂ ਤੱਕ ਗਈ ਆ ਜੀ, ਵਿਦਵਾਨ ਲਿਖਦੇ ਨੇ, ਕਹਿੰਦੇ ਜਦੋਂ ਬੱਚੇ ਇੱਕਦਮ ਹਰਕਤ ਹੋਈ ਏ, ਬੇਹੋਸ਼ ਹੋ ਗਏ ਨੇ, ਹਿੱਲੇ ਨੇ, ਤੇ ਕੰਧ ਡਿੱਗ ਪੈਂਦੀ ਏ ਜੀ, ਕੰਧ ਡਿੱਗ ਪੈਂਦੀ ਏ। ਫਿਰ ਜਲਾਦ ਸਾਹਿਬਜ਼ਾਦਿਆਂ ਦੀਆਂ ਇਦਾਂ ਜ਼ਿਬਾ ਕਰਦਾ, ਸਾਹ ਰਗ ਵੱਢ ਦਿੰਦਾ ਜੀ, ਜ਼ਿਬਾ ਕਰਕੇ, ਜਿਵੇਂ ਮੁਸਲਮਾਨ ਵੀਰ ਕਰਦੇ ਨੇ। ਸਾਹਿਬਜ਼ਾਦਿਆਂ ਨੂੰ ਜ਼ਿਬਾ ਕੀਤਾ ਜਾਂਦਾ, ਸਾਹ ਰਗ ਵੱਢੀ ਜਾਂਦੀ ਏ। ਜਦੋਂ ਸਾਹ ਰਗ ਵੱਢੀ ਜਾਂਦੀ ਏ ਨਾ, ਬਸਾਵਲੀ ਨਾਮੇ ਦੇ ਕਰਤਾ ਲਿਖਦਾ, ਕਹਿੰਦਾ ਦਸ ਸਕਿੰਟ ਜਦੋਂ ਤੜਫਦੇ ਨੇ, ਇਹਨਾਂ ਪੈਰਾਂ ਦੇ ਨਾਲ ਮਿੱਟੀ ਪੁੱਟੀ ਆ, ਹੱਥਾਂ ਦੇ ਨਾਲ ਮਿੱਟੀ ਪੁੱਟੀ, ਤੜਫ ਤੜਫ ਕੇ ਸਾਹਿਬਜ਼ਾਦਿਆਂ ਨੇ। ਦੁਨੀਆ ਦੇ ਲੋਕ ਕਹਿੰਦੇ ਸੀ ਸਾਹਿਬਜ਼ਾਦੇ ਤੜਫਦੇ ਨੇ, ਤੜਫਦੇ ਨਹੀਂ ਸਨ, ਉਹ ਸਿੱਖ ਕੌਮ ਦੀਆਂ ਨੀਹਾਂ ਮਜ਼ਬੂਤ ਕਰਦੇ ਸਨ। ਕਿਹਾ ਸੀ, ਵਜ਼ੀਰ ਖਾਨ, ਸਾਡੇ ਤੇ ਜ਼ੁਲਮ ਨਾ ਕਰੀਂ, ਤੇਰੇ ਸਾਹਮਣੇ ਜੇ ਜ਼ੁਲਮ ਆਏਗਾ, ਜਿੰਨਾ ਤੂੰ ਸਾਨੂੰ ਤਸੀਹੇ ਦੇਵੇਂਗਾ, ਤੇਰੇ ਸਾਹਮਣੇ ਉਨੇ ਜ਼ੁਲਮ ਆਉਣਗੇ। ਤੇ ਵਜ਼ੀਰ ਖਾਨ ਕਹਿੰਦਾ ਸੀ, ਤੁਹਾਡੀਆਂ ਲਾਸ਼ਾਂ ਰੁਲਣਗੀਆਂ, ਤੁਹਾਡੀਆਂ ਲਾਸ਼ਾਂ ਨੂੰ ਇੱਲਾਂ ਲੈ ਕੇ ਜਾਣਗੀਆਂ ਅਸਮਾਨਾਂ ਦੇ ਵਿੱਚ, ਕੂਕਰ ਖਾਣਗੇ। ਤੇ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਨੇ ਆਖਿਆ ਸੀ, ਵਜ਼ੀਰ ਖਾਨ, ਭੁਲੇਖੇ 'ਚ ਨਾ ਰਹੀਂ, ਜਿੰਨਾ ਇੱਲਾਂ ਸਾਡੇ ਮਾਸ ਦੇ ਟੁਕੜੇ ਲੈ ਕੇ, ਆਂਦਰਾਂ ਲੈ ਕੇ ਆਸਮਾਨ 'ਚ ਉੱਡਣਗੀਆਂ, ਜਿੰਨੀਆਂ ਉੱਚੀਆਂ ਜਾਣਗੀਆਂ ਨਾ, ਯਾਦ ਰੱਖੀਂ ਸਰਹੰਦ ਦੇ ਵਿੱਚ ਉਨੇ ਹੀ ਉੱਚੇ ਇੱਕ ਦਿਨ ਨਿਸ਼ਾਨ ਸਾਹਿਬ ਝੂਲਣਗੇ। ਇੱਥੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਉਸ ਤੋਂ ਬਾਅਦ ਮਾਤਾ ਗੁਜਰ ਕੌਰ ਨੂੰ ਠੰਡੇ ਬੁਰਜ ਦੇ ਵਿੱਚ ਕੰਧਾਂ ਦੇ ਨਾਲ ਮਾਰ ਮਾਰ ਕੇ, ਮੱਥਾ ਮਾਰ ਮਾਰ ਕੇ ਕੰਧਾਂ ਦੇ ਨਾਲ ਠੰਡੇ ਬੁਰਜ ਤੋਂ ਥੱਲੇ ਸੁੱਟ ਕੇ ਇੱਥੇ ਮਾਤਾ ਗੁਜਰ ਕੌਰ ਨੂੰ ਸ਼ਹੀਦ ਕੀਤਾ ਜਾਂਦਾ ਹੈ। ਤੇ ਜਦੋਂ ਬੇਗਮ ਨੂੰ ਪਤਾ ਲੱਗਦਾ, ਉਹ ਬੇਗਮ ਨੇ ਆਪਣੇ ਆਪ ਨੂੰ ਖਤਮ ਕਰ ਲਿਆ, ਸ਼ਹੀਦ ਕਰ ਲਿਆ। ਇੱਥੇ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਆਪਣੇ ਗੁਰੂ ਦੀ ਅਣਖ ਨੂੰ ਬਚਾ ਜਾਂਦੇ ਨੇ, ਬਟ ਆਪਣੇ ਗੁਰੂ ਨਾਨਕ ਦੇ ਘਰ ਨੂੰ ਉੱਚਾ ਕਰ ਜਾਂਦੇ ਨੇ, ਸਿੱਖੀ ਨੂੰ ਉਭਾਰ ਜਾਂਦੇ ਨੇ, ਸਿੱਖੀ ਦੀਆਂ ਗੱਲਾਂ ਵੱਡੀਆਂ ਕਰ ਜਾਂਦੇ ਨੇ। ਇਹੋ ਜਿਹੀ ਨੀਂਹ ਰੱਖੀ। ਵੇਖੋ ਭਾਗਾਂ ਵਾਲਿਓ, ਜਿਹੜੀ ਸਰਹੰਦ 'ਚ ਵਜ਼ੀਰ ਖਾਨ ਦੀ ਚੱਲਦੀ ਸੀ ਨਾ, ਅੱਜ ਉਸੇ ਸਰਹੰਦ 'ਚ ਗੁਰੂ ਦੀ ਬਾਣੀ ਦਾ ਪਾਠ ਹੋ ਰਿਹਾ ਜੇ। ਜਿਹੜੀ ਸਰਹੰਦ 'ਚ ਵਜ਼ੀਰ ਖਾਨ ਦੇ ਹੁਕਮ ਤੋਂ ਬਿਨਾਂ ਪੱਤਾ ਨਹੀਂ ਸੀ ਹਿਲਦਾ, ਅੱਜ ਉੱਥੇ ਕੀਰਤਨ ਹੋ ਰਿਹਾ ਜੇ। ਜਿਹੜੀ ਸਰਹੰਦ 'ਚ ਸਾਹਿਬਜ਼ਾਦਿਆਂ ਤੋਂ ਬਿਨਾਂ ਕੋਈ ਹੋਰ ਨਹੀਂ ਸੀ ਹੈਗਾ, ਮਾਤਾ ਗੁਜਰ ਕੌਰ ਤੋਂ ਬਿਨਾਂ, ਅੱਜ ਹਜ਼ਾਰਾਂ ਦੀ ਗਿਣਤੀ 'ਚ ਗੁਰੂ ਦੇ ਸਿੱਖ ਬੈਠੇ ਜਾ ਕੇ ਉਸੇ ਸਰਹੰਦ ਅੱਜ ਵੀ ਵਸਦੀ ਹੈ, ਅੱਜ ਵੀ ਉਸੇ ਤਰ੍ਹਾਂ ਹੀ ਹੈ, ਸਾਰਾ ਕੁਝ ਉਸੇ ਤਰ੍ਹਾਂ ਹੀ ਚੱਲ ਰਿਹਾ। ਬੇਨਤੀ ਹੈ, ਆਪਣੇ ਬੱਚਿਆਂ ਨੂੰ ਸਿੱਖੀ ਨਾਲ ਜੋੜੋ, ਆਪਣੇ ਪਰਿਵਾਰਾਂ ਦੇ ਵਿੱਚ ਗੁਰਬਾਣੀ ਲੈ ਕੇ ਆਓ ਜੀ, ਆਪਣੇ ਘਰਾਂ ਦੇ ਵਿੱਚ ਸੰਤੋਖ ਲੈ ਕੇ ਆਓ, ਸ੍ਰੀ ਸਾਹਿਬ ਲੈ ਕੇ ਆਓ, ਖੰਡੇ ਬਾਟੇ ਦੀ ਪੌਲ ਛਕੋ, ਗੁਰੂ ਵਾਲੇ ਬਣੋ, ਸਿੱਖੀ ਨੂੰ ਆਪਣੇ ਜੀਵਨ ਦਾ ਹਿੱਸਾ ਬਣਾਓ। ਆਪਣੇ ਪਰਿਵਾਰਾਂ 'ਚ ਗੱਲਾਂ ਕਰਿਆ ਕਰੋ, ਕਹਾਣੀਆਂ ਕਰਿਆ ਕਰੋ ਸਾਹਿਬਜ਼ਾਦਿਆਂ ਦੀਆਂ। ਵੇਖੋ ਵਿਰਸਾ ਬੜਾ ਵੱਡਾ ਜੇ। ਮੈਂ ਕਈ ਵਾਰੀ ਬੇਨਤੀ ਕਰਦਾ ਨਾ, ਅਸੀਂ ਕਹਿੰਦੇ ਸਾਡੀ ਪੀੜ੍ਹੀ ਚੱਲਦੀ ਰਵੇ। ਜਿਹੜਿਆਂ ਘਰਾਂ 'ਚ ਔਲਾਦ ਨਹੀਂ ਹੁੰਦੀ ਉਹਨਾਂ ਨੂੰ ਪੁੱਛੋ, ਨੀਂਦ ਨਹੀਂ ਆਉਂਦੀ ਰਾਤ ਨੂੰ। ਜਿਨ੍ਹਾਂ ਦੇ ਘਰੇ ਧੀ, ਉਹ ਕਹਿੰਦੇ ਪੁੱਤ ਹੋ ਜੇ, ਪੀੜ੍ਹੀ ਚੱਲ ਜੇ। ਜਿਨ੍ਹਾਂ ਦੇ ਘਰੇ ਧੀ ਵੀ ਨਹੀਂ ਹੈਗੀ, ਉਹ ਕਹਿੰਦੇ ਧੀ ਹੋ ਜੇ। ਇਹ ਕਿਉਂ? ਕਹਿੰਦੇ ਜੀ ਸਾਡੇ ਤੋਂ ਬਾਅਦ ਸਾਡਾ ਕਾਰੋਬਾਰ ਸਾਡਾ ਪੁੱਤ ਸੰਭਾਲੇਗਾ, ਉਹਦੇ ਤੋਂ ਬਾਅਦ ਉਹਦਾ ਪੁੱਤ ਸੰਭਾਲੇਗਾ। ਮੈਂ ਬੇਨਤੀ ਕਰਾਂ, ਉੱਥੇ ਪੀੜ੍ਹੀਆਂ ਚੱਲਣੀਆਂ ਵੀ ਜ਼ਰੂਰੀ ਨੇ, ਪਰ ਆ ਬਾਬੇ ਨਾਨਕ ਦੇ ਘਰ ਦੀ ਪੀੜ੍ਹੀ ਵੀ ਚਲਾਉਣੀ ਜ਼ਰੂਰੀ ਜੇ। ਤੁਸੀਂ ਪੀੜ੍ਹੀ ਬੈਠੇ ਜੋ ਬਾਬੇ ਨਾਨਕ ਦੇ ਘਰ ਦੀ। ਸਿੱਖ ਕੌਮ ਅੱਜ ਦੀ ਪੀੜ੍ਹੀ ਆ। ਜੇ ਅਸੀਂ ਜੇ ਪੀੜ੍ਹੀ ਨਲਾਇਕ ਨਿਕਲ ਜਾਵੇ ਤੇ ਘਰ ਮੂਧਾ ਕਰ ਦਿੰਦੀ ਜੇ। ਮੈਂ ਬੇਨਤੀ ਕਰਾਂ, ਇਹ ਵੀ ਇੱਕ ਪੀੜ੍ਹੀ ਜੇ, ਜੇ ਅਸੀਂ ਨਲਾਇਕ ਨਿਕਲ ਗਏ ਤੇ ਬਾਬੇ ਨਾਨਕ ਦੇ ਘਰ ਨੂੰ ਨੀਵਾਂ ਕਰ ਦਿਆਂਗੇ। ਬਾਣੀ ਨਾਲ ਜੁੜੀਏ, ਇਤਿਹਾਸ ਨਾਲ ਜੁੜੀਏ। ਸੱਚੀ ਬਾਣੀ ਹੈ ਜੀ, ਸੱਚਾ ਇਤਿਹਾਸ ਹੈ। ਮੈਂ ਕਹਿੰਦਾ ਸੱਤ ਸਾਲ ਦੇ ਸਾਹਿਬਜ਼ਾਦੇ ਠੰਡਾਂ ਕੱਟ ਗਏ, ਸੱਤ ਸਾਲ ਦੇ ਸਾਹਿਬਜ਼ਾਦੇ ਜ਼ੁਲਮ ਕੱਟ ਗਏ ਆਪਣੇ ਜੀਵਨ ਦੇ ਵਿੱਚ। ਤੇ ਅੱਜ ਸਾਡੇ ਨੌਜਵਾਨ ਜਿਹੜੇ ਠੰਡ ਦੇ ਕਰਕੇ ਘਰੇ ਵੀ ਬੈਠੇ ਹੋਣਗੇ, ਉਹਨਾਂ ਨੂੰ ਇੰਨਾ ਨਹੀਂ ਪਤਾ ਜੇ ਰਜਾਈ ਦਾ ਨਿੱਘ ਮਿਲਿਆ ਤੇ ਕੋਈ ਫਤਿਹ ਸਿੰਘ ਠੰਡੇ ਬੁਰਜ ਦੇ ਵਿੱਚ ਬੈਠਾ ਸੀ ਤਾਂ ਮਿਲਿਆ ਹੈ। ਉਹਨਾਂ ਨੂੰ ਇੰਨਾ ਨਹੀਂ ਪਤਾ ਜੀ ਅੱਜ ਫੁਲਕੇ ਰੱਜ ਕੇ ਛਕੇ ਆ, ਕੋਈ ਮਾਂ, ਬਜ਼ੁਰਗ ਮਾਂ ਕੋਈ ਭੁੱਖਾਂ ਕੱਟਦੀ ਰਹੀ ਤੇ ਤੁਹਾਨੂੰ ਸਾਨੂੰ ਤਾਂ ਫੁਲਕੇ ਮਿਲੇ ਨੇ ਅੱਜ। ਆਓ ਮੁੜ ਆਈਏ, ਸਤਿਗੁਰੂ ਕਿਰਪਾ ਕਰਨ।